ਪਟਾਕੇ ਚਲਾਉਣ ਤੋਂ ਰੋਕਣਾ ਨੌਜਵਾਨ ਨੂੰ ਪਿਆ ਮਹਿੰਗਾ।
ਭਾਜੀ, ਉੱਥੇ ਮੁੰਡੇ ਹੀ ਪੰਜ ਸੱਤ ਖੱਪ ਪਾ ਰਹੇ ਸੀ, ਪਟਾਕੇ ਚਲਾ ਰਹੇ ਸੀ। ਪਟਾਕੇ ਅੰਦਰ ਆ ਗਏ, ਅੱਗ ਲੱਗਣ ਲੱਗੀ ਸੀ ਕਿ ਰੋਕਿਆ ਉਹਨਾਂ ਨੂੰ, ਲੜ ਪਏ।
ਮਾਮੂਲੀ ਜਿਹੀ ਗੱਲ ਨੂੰ ਲੈ ਕੇ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਦੁਕਾਨ 'ਚ ਵੜ ਕੇ ਕੀਤਾ ਹਮਲਾ।
ਸ਼ਾਮੀ ਅੱਜ ਦੁਕਾਨ ਤੇ ਬਾਹਰ ਚਾਰ ਪੰਜ ਮੁੰਡੇ ਮਹੱਲੇ ਦੇ ਪਟਾਕੇ ਚਲਾ ਕੇ ਅੰਦਰ ਸਿੱਟਣ ਲੱਗ ਪਏ। ਉਹਨਾਂ ਨੂੰ ਰੋਕਣ ਤੇ ਉਹਨਾਂ ਨੇ ਸਾਡੇ ਤੇ ਜਾਨਲੇਵਾ ਹਮਲਾ ਕਰ ਦਿੱਤਾ।
ਮਾਲਕ ਸਮੇਤ ਤਿੰਨ ਲੋਕ ਹੋਏ ਗੰਭੀਰ ਜ਼ਖਮੀ।
ਦਾਤਰ ਲੈ ਕੇ ਆ, ਅਸਲਾ ਲੈ ਕੇ ਆ ਗਏ ਭਾਜੀ। ਉਹਨਾਂ ਨੇ ਮਾਰਿਆ ਸਿਰ ਤੇ ਗੰਡਾਸਾ ਭਾਜੀ, ਅਸੀਂ ਰੋਕਦੇ ਪਏ ਸੀਗੇ।
ਜ਼ਖਮੀਆਂ ਨੂੰ ਹਸਪਤਾਲ 'ਚ ਕਰਵਾਇਆ ਦਾਖਲ।
ਤੇ ਜਦੋਂ ਵੀ ਸਾਡੇ ਕੋਲ ਐਮਐਲਆਰ ਥਾਣੇ ਪੁੱਜੇਗੀ, ਜੋ ਬਿਆਨ ਦੇਣਗੇ ਉਹਦੇ ਤਹਿਤ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
police ਨੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ। ਸ਼ਬਦਾਂ ਦੀ ਤਾਕਤ ਦਾ A1 media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। SULTANPUR LODHI ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਕੁਝ ਨੌਜਵਾਨ ਕਰਿਆਨੇ ਦੀ ਦੁਕਾਨ ਦੇ ਬਾਹਰ ਪਟਾਕੇ ਚਲਾ ਰਹੇ ਸੀ ਤੇ ਉਹਨਾਂ ਵੱਲੋਂ ਪਟਾਕੇ ਅੰਦਰ ਵੀ ਸੁੱਟੇ ਜਾ ਰਹੇ ਸੀ, ਜਿਸ ਕਾਰਨ ਕਰਿਆਨਾ ਸਟੋਰ ਦੇ ਮਾਲਕ ਨੇ ਉਹਨਾਂ ਨੂੰ ਰੋਕਿਆ ਤੇ ਰੋਕਣ ਤੋਂ ਬਾਅਦ ਨੌਜਵਾਨਾਂ ਨੇ ਗੁੱਸੇ ਵਿੱਚ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਮਾਲਕ ਹੈ ਉਹ ਖੂਨ ਨਾਲ ਲੱਥਪੱਥ ਹੋਇਆ ਪਿਆ ਹੈ। ਉਸ ਦੇ ਨਾਲ ਹੀ ਉਹਨਾਂ ਦਾ ਕਰਮਚਾਰੀ ਤੇ ਉਹਨਾਂ ਦਾ ਭਰਾ ਵੀ ਖੂਨ ਨਾਲ ਲੱਥਪੱਥ ਹੋਏ ਪਏ ਨੇ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਤਿੰਨਾਂ ਤੇ ਹਮਲਾ ਕਰ ਦਿੱਤਾ ਤੇ ਉਹ ਗੰਭੀਰ ਜ਼ਖਮੀ ਹੋ ਗਏ ਤੇ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਕਿ ਹੁਣ ਮਾਮੂਲੀ ਜਿਹੀ ਗੱਲ ਪਿੱਛੇ ਲੋਕ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦੇਣਗੇ, ਕਿਸੇ ਦੀ ਜਾਨ ਨੂੰ ਖਤਰੇ 'ਚ ਪਾ ਦੇਣਗੇ ਜਾਂ ਉਹਨਾਂ ਦੀ ਜਾਨ ਹੀ ਲੈ ਲੈਣਗੇ। ਤੁਹਾਨੂੰ ਦੱਸ ਦਈਏ ਕਿ SULTANPUR LODHI ਦੇ ਸ਼ਾਹ ਸੁਲਤਾਨ ਮੁਹੱਲੇ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਮਨਚੰਦਾ ਕਰਿਆਨਾ ਸਟੋਰ ਤੇ ਕੁਝ ਨੌਜਵਾਨ ਪਟਾਕੇ ਚਲਾ ਕੇ ਅੰਦਰ ਸੁੱਟ ਰਹੇ ਸੀ ਤੇ ਕਰਿਆਨਾ ਸਟੋਰ ਦੇ ਮਾਲਕ ਪੰਕਜ ਮਨਚੰਦਾ ਤੇ ਅਜੇ ਮਨਚੰਦਾ ਨੇ ਰੋਕਿਆ ਤਾਂ ਉਕਤ ਨੌਜਵਾਨਾਂ ਨੇ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਤੇ ਬਾਅਦ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਦੁਕਾਨ ਦੇ ਮਾਲਕ ਤੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਦੌਰਾਨ ਪੰਕਜ ਮਨਚੰਦਾ ਤੇ ਅਜੇ ਮਨਚੰਦਾ ਤੇ ਉਹਨਾਂ ਦਾ ਇੱਕ ਕਰਮਚਾਰੀ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਜਾਣਕਾਰੀ ਦਿੰਦੇ ਹੋਏ ਪੰਕਜ ਮਨਚੰਦਾ ਨੇ ਦੱਸਿਆ ਕਿ ਉਕਤ ਨੌਜਵਾਨਾਂ ਕੋਲ ਤੇਜ਼ਧਾਰ ਹਥਿਆਰ ਵੀ ਸੀ ਤੇ ਉਹਨਾਂ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ ਤੇ ਮੇਰੇ ਕੋਲੋਂ 10,000 ਰੁਪਏ ਤੇ ਇੱਕ ਸੋਨੇ ਦੀ ਅੰਗੂਠੀ ਵੀ ਖੋਹ ਕੇ ਲੈ ਗਏ ਨੇ। ਉਹਨਾਂ ਨੇ police ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਕਤ ਦੋਸ਼ੀਆਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਮੌਕੇ ਜ਼ਖਮੀਆਂ ਨੂੰ ਸਿਵਲ ਹਸਪਤਾਲ SULTANPUR LODHI ਇਲਾਜ ਲਈ ਲਿਆਂਦਾ ਗਿਆ, ਜਿਸ ਵਿੱਚ ਪੰਕਜ ਮਨਚੰਦਾ ਤੇ ਰੂਪਚੰਦ ਦੀ ਹਾਲਤ ਗੰਭੀਰ ਹੋਣ ਦੇ ਕਾਰਨ ਉਹਨਾਂ ਨੂੰ ਡਾਕਟਰਾਂ ਵੱਲੋਂ ਅੱਗੇ ਜਲੰਧਰ ਦੇ ਨਿੱਜੀ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ।
ਮੌਕੇ ਤੇ ਪਹੁੰਚ ਕੇ ਥਾਣਾ SULTANPUR LODHI police ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ ਹੈ ਤੇ ਜਾਣਕਾਰੀ ਦਿੰਦੇ ਹੋਏ ਏਐਸਆਈ ਬਖਸ਼ੀਸ਼ ਸਿੰਘ ਨੇ ਕਿਹਾ, ਪੀੜਤ ਜੋ ਵੀ ਬਿਆਨ ਦਰਜ ਕਰਵਾਉਣਗੇ, ਉਸ ਦੇ ਮੁਤਾਬਕ ਕਾਨੂੰਨ ਕਾਰਵਾਈ ਕੀਤੀ ਜਾਵੇਗੀ।
ਕੀ ਨਾਮ ਆ?
ਪੰਕਜ ਮਨਚੰਦਾ ਭਾਜੀ।
ਕਾਹਦਾ ਕੰਮ ਕਰਦੇ ਹੋ?
ਭਾਈ, ਕਰਿਆਨੇ ਦਾ ਕੰਮ ਕਰਦੇ ਭਾਜੀ।
ਕੀ ਘਟਨਾ ਵਾਪਰੀ ਹੈ?
ਭਾਜੀ, ਉੱਥੇ ਮੁੰਡੇ ਸੀ ਪੰਜ ਸੱਤ, ਖੱਪ ਪਾ ਰਹੇ ਸੀ, ਪਟਾਕੇ ਚਲਾ ਰਹੇ ਸੀ। ਪਟਾਕੇ ਅੰਦਰ ਆ ਗਏ, ਅੱਗ ਲੱਗਣ ਲੱਗੀ ਸੀ ਕਿ ਰੋਕਿਆ ਉਹਨਾਂ ਨੂੰ, ਲੜ ਪਏ, ਚਲ ਗਏ, ਭਜਾ ਦਿੱਤੇ। ਬਾਅਦ ਵਿੱਚ ਫੇਰ ਆ ਕੇ ਦਾਤਰ ਲੈ ਕੇ ਆ, ਅਸਲਾ ਲੈ ਕੇ ਆ ਗਏ ਭਾਜੀ। ਉਹਨਾਂ ਨੇ ਮਾਰਿਆ ਸਿਰ ਤੇ ਗੰਡਾਸਾ ਭਾਜੀ, ਅਸੀਂ ਰੋਕਦੇ ਪਏ ਸੀਗੇ।
ਕਿੰਨੇ ਜਣੇ ਜ਼ਖਮੀ ਹੋਏ ਤੁਸੀਂ ਹੁਣ?
ਅਸੀਂ ਤਿੰਨ ਜਾਣੇ ਭਾਈ ਜ਼ਖਮੀ ਹੋਏ।
ਉਹ ਬੰਦੇ ਪਛਾਣ ਚ ਹੈਗੇ? ਕੌਣ ਵਿਅਕਤੀ ਆ?
ਹਾਂਜੀ, ਸ਼ਕਲਾਂ ਪਛਾਣ ਆ ਭਾਜੀ।
ਕਿਹੜੇ ਕਿਹੜੇ ਬੰਦੇ ਜ਼ਖਮੀ ਹੋਏ ਆ?
ਇੱਕ ਅਜੇ ਮਨਚੰਦਾ ਭਾਜੀ, ਇੱਕ ਸਾਡਾ ਵਰਕਰ ਸੀ ਭਾਜੀ, ਉਹਦੇ ਸਿਰ ਤੇ ਲੱਗੀ ਸੱਟ, ਮੇਰੇ ਵੀ ਸਿਰ ਤੇ ਸੱਟ ਲੱਗੀ।
ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲ?
ਗੰਡਾਸੇ ਸੀ, ਦਾਤਰ ਸੀ ਭਾਜੀ ਉਹਨਾਂ ਕੋਲ, ਕੜੇ ਫੜੇ ਸੀ ਉਹਨਾਂ ਨੇ ਤਿੱਖੇ।
ਪ੍ਰਸ਼ਾਸਨ ਨੂੰ ਕੋਈ ਮੰਗ ਕਰਨੀ ਚਾਹੁੰਦੇ, ਪੁਲਿਸ ਪ੍ਰਸ਼ਾਸਨ ਨੂੰ?
ਇਨਸਾਫ ਮਿਲੇ ਭਾਜੀ, ਮੰਡੀਰ ਨੂੰ ਰੋਕਿਆ ਜਾਵੇ, ਗੁੰਡਾਗਰਦੀ ਨਾ ਕੀਤੀ ਜਾਵੇ।
ਲੁੱਟ ਖੋਹ ਵੀ ਹੋਈ ਭਾਜੀ?
ਭਾਜੀ, ਪੈਸੇ ਸੀਗੇ 5-10 ਹਜ਼ਾਰ ਰੁਪਏ ਜੇਬ ਦੇ ਵਿੱਚ ਤੇ ਮੁੰਦਰੀ ਸੀ ਸੋਨੇ ਦੀ, ਉਹ ਨਹੀਂ ਭਾਜੀ ਹੈਗੀ ਇਸ ਟਾਈਮ।
ਉਹ ਨੌਜਵਾਨ ਨਾਲ ਲੈ ਗਏ?
ਹਾਂਜੀ ਭਾਜੀ।
ਮੇਰਾ ਨਾਮ ਵੀਰੇ ਅਜੇ ਮਨਚੰਦਾ ਹੈ।
ਕੀ ਘਟਨਾ ਵਾਪਰੀ ਹੈ? ਕਿੱਥੇ ਦੁਕਾਨ ਕਰਦੇ ਹੋ?
ਮੇਰੀ ਦੁਕਾਨ ਮਹੱਲਾ ਸ਼ਾਹ ਸੁਲਤਾਨਾ ਕਰਿਆਨੇ ਦੀ। ਸ਼ਾਮੀ ਅੱਜ ਦੁਕਾਨ ਤੇ ਬਾਹਰ ਚਾਰ ਪੰਜ ਮੁੰਡੇ ਮਹੱਲੇ ਦੇ ਪਟਾਕੇ ਚਲਾ ਕੇ ਅੰਦਰ ਸਿੱਟਣ ਲੱਗ ਪਏ। ਉਹਨਾਂ ਨੂੰ ਰੋਕਣ ਤੇ ਉਹਨਾਂ ਨੇ ਸਾਡੇ ਤੇ ਜਾਨ*ਲੇਵਾ ਹਮਲਾ ਕਰ ਦਿੱਤਾ।
ਕੋਈ ਹਥਿਆਰ ਹਥਿਊਰ ਵੀ ਸੀ ਉਹਨਾਂ ਕੋਲ?
ਉਹਨਾਂ ਕੋਲ ਹਥਿਆਰ ਵੀ ਹੈਗਾ ਸੀਗਾ।
ਕਿੰਨੇ ਵੀ ਜਣੇ ਜਿਹਨੇ ਨੌਜਵਾਨ ਨੇ ਹਮਲਾ ਕੀਤਾ ਤੁਹਾਡੇ ਤੇ?
6-7 ਜਾਣੇ ਸੀਗੇ।
ਕੋਈ ਲੁੱਟ ਖੋਹ ਵੀ ਹੋਈ ਤੁਹਾਡੇ ਨਾਲ?
ਕੋਈ ਆ, ਮੇਰੇ ਭਰਾ ਦੇ ਕੋਲ ਖੋਇਆ ਵਾ ਸਮਾਨ।
ਕੋਈ ਮੰਗ ਕਰਨੀ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੈਨੂੰ ਨਿਆਂ ਦਿੱਤਾ ਜਾਵੇ ਤੇ ਇਹਨਾਂ ਬਦਮਾਸ਼ਾਂ ਨੂੰ ਨੱਥ ਪਾਈ ਜਾਵੇ।
ਕੀ ਨਾਮ ਆ?
ਐਸਆਈ ਬਖਸ਼ੀਸ਼ ਸਿੰਘ, ਥਾਣਾ SULTANPUR LODHI.
ਇੱਕ ਮਚੰਦਾ ਕਰਿਆਨਾ ਸਟੋਰ ਤੇ ਲੜਾਈ ਹੋਈ ਹੈ, ਕੀ ਇਹ ਸਾਰਾ ਘਟਨਾ ਹੋਈ?
ਇੱਕ ਸਾਨੂੰ ਪਤਾ ਲੱਗਾ ਜੀ ਕਿ ਲੜਾਈ ਜਿਹੜੀ ਹੋਈ ਆ ਮਨਚੰਦਾ ਕਰਿਆਨਾ ਸਟੋਰ ਤੇ SULTANPUR LODHI ਹੋਈ, ਜਿਸ ਕਰਕੇ ਅਸੀਂ ਅੱਜ ਇਸ ਮੌਕੇ ਤੇ ਹਸਪੀਟਲ ਪੁੱਜੇ, ਜਿੱਥੇ ਜਿਹੜੀ ਆ ਇਹਨਾਂ ਦੀ ਐਮਐਲਆਰ ਕੱਟ ਹੋ ਰਹੀ ਆ। ਠੀਕ ਹੈ ਜੀ, ਬੰਦੇ ਤਿੰਨ ਇੰਜਰਡ ਹੈਗੇ ਆ ਤੇ ਜਦੋਂ ਵੀ ਸਾਡੇ ਕੋਲ ਐਮਐਲਆਰ ਥਾਣੇ ਪੁੱਜੇਗੀ, ਜੋ ਬਿਆਨ ਦੇਣਗੇ ਉਹਦੇ ਤਹਿਤ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।